ਪੰਜਾਹ ਕਰੋੜ ਦੇ ਕਰੀਬ ਜਿਹੜਾ ਹੈਗਾ ਇਹ ਸਾਰੇ ਆਰਓਆਂ ਤੇ ਸਰਕਾਰ ਦਾ ਬਜਟ ਉਦੋਂ ਖਰਚਾ ਆਇਆ, ਕਿਉਂਕਿ ਇੱਕ ਆਰਓ ਪੰਦਰਾਂ ਤੋਂ ਲਾ ਕੇ ਪੱਚੀ ਲੱਖ ਤੱਕ ਜਿਹੜਾ ਹੈਗਾ ਕਾਸਟ ਕਰਦਾ ਹੈ। ਉਹ ਵੀ ਹਾਲਾਤ ਇਹ ਨੇ ਕਿ ਬਹੁਤ ਸਾਰਾ ਕੈਂਸਰ ਜਾਂ ਕਾਲਾ ਪੀਲੀਆ, ਬਹੁਤ ਸਾਰੀਆਂ ਬਿਮਾਰੀਆਂ ਆਪਣੇ ਜ਼ਿਲ੍ਹੇ ਦੇ ਵਿੱਚ, ਖਾਸ ਤੌਰ ਤੇ ਮਾਲਵਾ ਬੈਲਟ ਦੇ ਵਿੱਚ ਕਹਿ ਸਕਦੇ ਹਾਂ ਆਪਾਂ। ਮੈਂ ਸਪੈਸੀਫਿਕ ਗੱਲ ਕਰਾਂ ਮਾਨਸਾ ਵਿਧਾਨ ਸਭਾ ਦੀ, ਤਾਂ ਇੱਥੇ ਇਕੱਤਰ ਜਿਹੜੇ ਹੈਗੇ ਆ ਆਰਓ ਮਾਨਸਾ ਵਿਧਾਨ ਸਭਾ ਦੇ ਵਿੱਚ ਲੱਗੇ ਹੋਏ ਸੀ। ਜਿਹੜੇ ਆਰਓ ਪਲਾਂਟ ਸੀਗੇ, ਇਹ ਆਮ ਲੋਕਾਂ ਵਾਸਤੇ ਹੀ, ਗਰੀਬ ਲੋਕਾਂ ਵਾਸਤੇ, ਜਿਹੜੇ ਘਰਾਂ ਦੇ ਵਿੱਚ ਆਰਓ ਨਹੀਂ ਲਗਾ ਸਕਦੇ ਸੀ, ਆਰਓ ਦਾ ਪਾਣੀ ਨਹੀਂ ਪੀ ਸਕਦੇ ਸੀ, ਕਿਉਂਕਿ ਅੱਠ ਮਾਨਸਾ ਸ਼ਹਿਰ ਦੇ ਵਿੱਚ ਨੇ, ਤਿੰਨ ਭੀਖੀ ਸ਼ਹਿਰ 'ਚ ਨੇ ਜੀ, ਬਾਕੀ ਸੱਠ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਲੱਗੇ ਹੋਏ ਆ। ਸਹੂਲਤਾਂ ਸੀ, ਉਹ ਅੱਜ ਇਹਨਾਂ ਨੇ ਖੰਡਰ ਬਣਾ ਕੇ ਰੱਖ ਦਿੱਤੀਆਂ। ਔਰ ਅੱਜ ਪੂਰੇ ਵਿਧਾਨ ਸਭਾ ਦੇ ਵਿੱਚ ਅੱਠ ਨੌ ਆਰਓ ਜਿਹੜੇ ਹੈਗੇ ਆ ਅੱਜ ਦੀ ਟਾਈਮ ਦੇ ਵਿੱਚ ਵਰਕਿੰਗ ਕੰਡੀਸ਼ਨ 'ਚ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਖੁਲਾਸੇ ਤਾਂ ਬਹੁਤ ਸਾਰੇ ਹੁੰਦੇ ਨੇ, ਗੱਲਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਕਿ ਸ਼ਹਿਰ ਦੇ ਵਿੱਚ ਕੰਮ ਕੀ ਹੋ ਰਿਹਾ, ਕਿਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ। ਪਰ ਅੱਜ ਇੱਕ ਕੁਝ ਵੱਖਰਾ ਦਿਖਾਉਂਦੇ ਆ ਕਿ ਕਿਵੇਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜੇ ਕੰਮ ਚੱਲ ਰਹੇ ਸੀ ਉਹ ਕਿਉਂ ਬੰਦ ਹੋਏ ਨੇ, ਉਹ ਸਵਾਲ ਜਿਹੜਾ ਉਹ ਵੱਡਾ ਖੜਾ ਹੁੰਦਾ ਹੈ। ਮੇਰੇ ਪਾਸੇ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਏਰੀਆ ਇੱਕ ਪਾਸੇ ਤਾਂ ਖੰਡਰ ਹੈ ਤੇ ਦੂਸਰੇ ਪਾਸੇ ਖੰਡਰ ਹੋਇਆ ਇਹ ਆਰਓ, ਜਿਹੜਾ ਪਿਛਲੀਆਂ ਸਰਕਾਰਾਂ ਸਮੇਂ ਲਗਾਤਾਰ ਚੱਲ ਰਿਹਾ ਸੀ ਤੇ ਉਹਨਾਂ ਗਰੀਬ ਪਰਿਵਾਰਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਂਦਾ ਸੀ ਜਿਹੜੇ ਪਰਿਵਾਰ ਘਰਾਂ ਦੇ ਵਿੱਚ ਆਰਓ ਨਹੀਂ ਲਗਾ ਸਕਦੇ, ਕਿਉਂਕਿ ਪਾਣੀ ਦੇ ਵਿੱਚ ਟੀਡੀਐਸ ਦੀ ਜਿਹੜੀ ਮਾਤਰਾ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਪਰ ਅੱਜ ਇਸ ਦੇ ਹਾਲ ਤੁਸੀਂ ਦੇਖੋ, ਕਿਸੇ ਸਮੇਂ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਸੀ, ਲੋਕ ਸੀ ਜਿਹੜੇ ਇੱਥੇ ਕਤਾਰਾਂ ਲਾ ਕੇ ਗਰੀਬ ਪਰਿਵਾਰ ਪਾਣੀ ਦੇ ਲਈ ਲਾਈਨਾਂ ਲਾ ਕੇ ਖੜੇ ਹੁੰਦੇ ਸੀ ਤੇ ਉਹਨਾਂ ਨੂੰ ਜਿਹੜਾ ਪਿਉਰੀਫਾਈ ਵਾਟਰ ਮਿਲਦਾ ਸੀ। ਹੁਣ ਜੇ ਪਿਉਰੀਫਾਈ ਵਾਟਰ ਦੀ ਗੱਲ ਕਰਦੇ ਤਾਂ ਵੀਹ ਰੁਪਏ ਦੀ ਲੀਟਰ ਦੀ ਬੋਤਲ ਹੈ, ਪਰ ਇੱਥੇ ਵੀਹ ਲੀਟਰ ਜਿਹੜਾ ਪਾਣੀ ਸੀ ਉਹ ਸੌ ਰੁਪਏ ਦੇ ਵਿੱਚ ਮਹੀਨਾ ਦਿੱਤਾ ਜਾਂਦਾ ਸੀ। ਪਿਛਲੀਆਂ ਸਰਕਾਰਾਂ ਸਮੇਂ ਚੱਲਦਾ ਰਿਹਾ, ਪਰ ਅੱਜ ਕਿਉਂ ਇਹ ਖੰਡਰ ਪਿਆ? ਇੱਕ ਪਾਸੇ ਮੁਹੱਲਾ ਕਲੀਨਿਕ ਬਣ ਰਹੇ ਨੇ, ਦੂਸਰੇ ਪਾਸੇ ਇਹ ਜਿਹੜੇ ਆਰਓ ਪਲਾਂਟ ਨੇ ਉਹ ਖੰਡਰ ਨਜ਼ਰ ਆ ਰਹੇ ਨੇ। ਆਹ ਦੇਖ ਸਕਦੇ ਹੋ ਤਾਲੇ ਲੱਗੇ ਪਏ ਆ। ਪੂਰੇ ਹਲਕੇ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਇਕਹੱਤਰ ਦੇ ਕਰੀਬ ਜਿਹੜੇ ਆਰਓ ਸੀ, ਜਿਨ੍ਹਾਂ ਦੇ ਵਿੱਚੋਂ ਨੌਂ ਆਰਓ ਨੇ ਜਿਹੜੇ ਚੱਲ ਰਹੇ ਨੇ, ਪਰ ਬਾਕੀਆਂ ਤੇ ਧਿਆਨ ਕਿਉਂ ਨਹੀਂ ਗਿਆ? ਚੱਲਦੀਆਂ ਸਰਕਾਰਾਂ, ਆਮ ਆਦਮੀ ਪਾਰਟੀ ਇਹ ਗੱਲ ਦਾ ਵਾਅਦਾ ਕਰਦੀ ਸੀ ਕਿ ਲੋਕਾਂ ਨੂੰ ਸਹੂਲਤ ਮਿਲੇਗੀ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਹੈ, ਪਰ ਆਮ ਲੋਕਾਂ ਦੀ ਇੱਕ ਸਹੂਲਤ ਬੰਦ ਪਈ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ? ਸਾਰੀ ਜਾਣਕਾਰੀ ਲੈਣਾ ਸਾਡੇ ਨਾਲ ਐਡਵੋਕੇਟ ਗੁਰਪ੍ਰੀਤ ਵਿੱਕੀ ਨੇ, ਗੱਲਬਾਤ ਕਰਦੇ ਹਾਂ। ਵਿੱਕੀ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਆਰਓ ਪਲਾਂਟ ਲਾਏ ਸੀ ਸਰਕਾਰਾਂ ਨੇ, ਪਿਛਲੇ ਸਮੇਂ ਚੱਲਦੇ ਵੀ ਰਹੇ, ਲੋਕਾਂ ਨੂੰ ਸਹੂਲਤ ਵੀ ਮਿਲੀ ਸੀ, ਹੁਣ ਬੰਦ ਪਏ ਨੇ?
ਰਾਣਾ ਜੀ, ਇਹ ਹੈ ਕਿ ਦੋ ਹਜ਼ਾਰ ਨੌਂ ਦੇ ਵਿੱਚ ਬਹੁਤ ਸਾਰੇ ਉਸ ਮੌਕੇ, ਅੱਜ ਵੀ ਹਾਲਾਤ ਇਹ ਨੇ ਕਿ ਬਹੁਤ ਸਾਰਾ ਕੈਂਸਰ ਜਾਂ ਕਾਲਾ ਪੀਲੀਆ, ਬਹੁਤ ਸਾਰੀਆਂ ਬਿਮਾਰੀਆਂ ਆਪਣੇ ਜ਼ਿਲ੍ਹੇ ਦੇ ਵਿੱਚ, ਖਾਸ ਤੌਰ ਤੇ ਮਾਲਵਾ ਬੈਲਟ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਕਿ ਫੈਲੀਆਂ ਹੋਈਆਂ। ਦੋ ਹਜ਼ਾਰ ਨੌਂ ਦੇ ਵਿੱਚ ਉਸ ਸਮੇਂ ਦੀ ਸਰਕਾਰ ਨੇ ਇਹ ਦੇਖਦੇ ਹੋਏ ਪੂਰੇ ਜ਼ਿਲ੍ਹੇ ਦੇ ਵਿੱਚ ਦੋ ਸੌ ਤਰਤਾਲੀ ਦੇ ਕਰੀਬ ਜਿਹੜੇ ਹੈਗੇ ਆਰਓ ਪਲਾਂਟ ਲਗਾਏ ਸੀ। ਮੈਂ ਸਪੈਸੀਫਿਕ ਗੱਲ ਕਰਾਂ ਮਾਨਸਾ ਵਿਧਾਨ ਸਭਾ ਦੀ ਤਾਂ ਇੱਥੇ ਇਕਹੱਤਰ ਜਿਹੜੇ ਹੈਗੇ ਆ ਆਰਓ ਮਾਨਸਾ ਵਿਧਾਨ ਸਭਾ ਦੇ ਵਿੱਚ ਲੱਗੇ ਹੋਏ ਸੀ, ਜਿਹੜੇ ਕਿ ਅੱਠ ਮਾਨਸਾ ਸ਼ਹਿਰ ਦੇ ਵਿੱਚ ਨੇ, ਤਿੰਨ ਭੀਖੀ ਸ਼ਹਿਰ 'ਚ ਨੇ ਜੀ, ਬਾਕੀ ਸੱਠ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਲੱਗੇ ਹੋਏ ਆ। ਉਹਨਾਂ ਦੀ ਕੰਡੀਸ਼ਨ ਅੱਜ ਮੈਂ ਤੁਹਾਨੂੰ ਸਨਮੁਖ ਕਰ ਰਿਹਾ ਕਿ ਜਿਹੜੀ ਆਮ ਲੋਕਾਂ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਜਿਹੜੇ ਹੈਗੇ ਨੁਮਾਇੰਦੇ ਆ ਤੇ ਆਮ ਘਰਾਂ 'ਚੋਂ ਅਸੀਂ ਆਏ ਹੋਏ ਆ, ਉਹ ਆਮ ਲੋਕਾਂ ਦੇ ਜਿਹੜੇ ਨੁਮਾਇੰਦੇ ਆ, ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦਾ ਕਿ ਤੇ ਕਿ ਇਹ ਜਿਹੜੇ ਆਰਓ ਪਲਾਂਟ ਸੀਗੇ, ਇਹ ਆਮ ਲੋਕਾਂ ਵਾਸਤੇ ਹੀ, ਗਰੀਬ ਲੋਕਾਂ ਵਾਸਤੇ, ਜਿਹੜੇ ਘਰਾਂ ਦੇ ਵਿੱਚ ਆਰਓ ਨਹੀਂ ਲਗਾ ਸਕਦੇ ਸੀ, ਆਰਓ ਦਾ ਪਾਣੀ ਨਹੀਂ ਪੀ ਸਕਦੇ ਸੀ, ਕਿਉਂਕਿ ਟੀ ਡੀ ਐਸ ਦਾ ਲੈਵਲ ਜਿਹੜਾ ਹੈਗਾ ਜੀ ਉਹ ਨੌਂ ਸੌ ਤੋਂ ਲਾ ਕੇ ਬਾਰਾਂ ਸੌ ਤੱਕ ਹੈ। ਹਰ ਬੰਦਾ ਘਰੇ ਆਰਓ ਨਹੀਂ ਲਗਾ ਸਕਦਾ, ਮਹਿੰਗਾ ਪੈਂਦਾ ਸੀ। ਤਾਂ ਉਸ ਮੌਕੇ ਸਮੇਂ ਦੀ ਸਰਕਾਰ ਨੇ ਇਹ ਲੋਕਾਂ ਨੂੰ ਪਾਣੀ ਆਰਓ ਦਾ ਮਿਲਦਾ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਕੀਤਾ ਸੀ। ਲੋਕ, ਬਹੁਤ ਸਾਰੇ ਲੋਕ ਇਹਦੇ ਨਾਲ ਜੁੜੇ ਹੋਏ ਸੀ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲਿਆ ਹੋਇਆ ਸੀ। ਔਰ ਸਮੇਂ ਨਾਲ ਦੋ ਹਜ਼ਾਰ ਬਾਈ ਤੱਕ ਇਹ ਕੰਟੀਨਿਊ ਜਿਹੜੇ ਹੈਗੇ ਆ ਆਰਓ ਇਹ ਵਰਕਿੰਗ 'ਚ ਰਹੇ, ਚੱਲਦੇ ਰਹੇ। ਪਰ ਇਸ ਜਿਹੜੀ ਆਮ ਸਰਕਾਰ ਨੇ, ਜਿਹੜੀ ਕਹਿੰਦੀ ਹੈ ਅਸੀਂ ਆਮ ਲੋਕਾਂ ਦੀ ਸਰਕਾਰ ਆ, ਉਹਨਾਂ ਨੇ ਜਿਹੜੇ ਆਮ ਲੋਕਾਂ ਨੂੰ ਦਿੱਤੀਆਂ ਹੋਈਆਂ ਪੁਰਾਣੀਆਂ ਸਰਕਾਰਾਂ ਦੀਆਂ ਸਹੂਲਤਾਂ ਸੀ, ਉਹ ਅੱਜ ਇਹਨਾਂ ਨੇ ਖੰਡਰ ਬਣਾ ਕੇ ਰੱਖ ਦਿੱਤੀਆਂ। ਔਰ ਅੱਜ ਪੂਰੇ ਵਿਧਾਨ ਸਭਾ ਦੇ ਵਿੱਚ ਅੱਠ ਨੌਂ ਆਰਓ ਜਿਹੜੇ ਹੈਗੇ ਆ ਅੱਜ ਦੀ ਟਾਈਮ ਦੇ ਵਿੱਚ ਵਰਕਿੰਗ ਕੰਡੀਸ਼ਨ 'ਚ ਨੇ। ਜੇ ਮੈਂ ਗੱਲ ਕਰਾਂ ਕਿ ਇਹਨਾਂ ਤੇ ਕਿੰਨੀ ਉਸ ਮੌਕੇ ਖਰਚਾ ਆਇਆ ਸਰਕਾਰ ਦਾ, ਪੰਜਾਹ ਕਰੋੜ ਦੇ ਕਰੀਬ ਜਿਹੜਾ ਹੈਗਾ ਇਹ ਸਾਰੇ ਆਰਓਆਂ ਤੇ ਸਰਕਾਰ ਦਾ ਬਜਟ ਉਦੋਂ ਖਰਚਾ ਆਇਆ, ਕਿਉਂਕਿ ਇੱਕ ਆਰਓ ਪੰਦਰਾਂ ਤੋਂ ਲਾ ਕੇ ਪੱਚੀ ਲੱਖ ਤੱਕ ਜਿਹੜਾ ਹੈਗਾ ਕਾਸਟ ਕਰਦਾ, ਉਹ ਏਰੀਆ ਵਾਈਜ਼ ਵੱਡਾ ਛੋਟੇ ਦੇ ਅਕੋਰਡਿੰਗ। ਔਰ ਜਿਹੜਾ ਇਹ ਸਾਰਾ ਪੈਸਾ ਲੱਗਿਆ, ਅੱਜ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਇਹ ਮਸ਼ਹੂਰੀਆਂ ਵਾਲੀ ਸਰਕਾਰ ਨੇ। ਤੁਸੀਂ ਪਹਿਲਾਂ ਵੀ ਦੇਖਿਆ ਕਿ ਇਹਨਾਂ ਨੇ ਆਪਣੇ ਪੀਐਚਸੀ ਸੈਂਟਰ, ਜਿਹੜੇ ਕਿ ਆਪਾਂ ਡਿਸਪੈਂਸਰੀਆਂ ਕਹਿੰਦੇ ਸੀ, ਉਹ ਆਲਰੇਡੀ ਪਿਛਲੀਆਂ ਸਰਕਾਰਾਂ ਦੀਆਂ ਵਰਕਿੰਗ ਕੰਡੀਸ਼ਨ ਦੇ ਵਿੱਚ ਸੀਗੀਆਂ, ਪਰ ਇਹਨਾਂ ਨੇ ਆਪ ਦਾ ਰੰਗ ਫੇਰ ਕੇ ਉੱਥੇ ਜਿਹੜਾ ਹੈਗਾ ਇਹਨਾਂ ਨੇ ਝਾੜੂ ਦਾ ਨਿਸ਼ਾਨ ਲਾ ਕੇ ਇਹਨਾਂ ਨੇ ਜੀ ਉਹ ਮਹੱਲਾ ਆਪਦੇ ਜਿਹੜੇ ਹੈਗੇ ਆਮ ਆਦਮੀ ਕਲੀਨਿਕ ਜਿਹੜੇ ਹੈਗੇ ਆ ਘੋਸ਼ਿਤ ਕਰਤੇ। ਮੈਂ ਇਹਨਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹ ਮੈਂ ਕੁਝ ਪਿੰਡਾਂ ਦੇ ਡਾਟਾ ਮੈਂ ਮੰਗਾਇਆ ਸੀ ਜਿੱਥੇ ਆਰਓ ਬੰਦ ਪਏ ਨੇ ਔਰ ਜਿਹੜੇ ਕਿ ਬਹੁਤ ਕੋਸਟਲੀ ਤੁਹਾਨੂੰ ਮੈਂ ਦੱਸਿਆ ਕਿ ਪੈਸਾ ਲਾ ਕੇ ਬਣੇ ਆ। ਉਹਨਾਂ ਦੇ ਵਿੱਚ ਆ ਦੇਖੋ ਤੁਸੀਂ, ਪਹਿਲਾਂ ਮੈਂ ਪਿੰਡ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਬੁਰਜ ਹਰੀ
ਬੁਰਜ ਹਰੀ ਮਹੱਲਾ ਕਲੀਨਿਕ ਵੀ ਖੁੱਲਿਆ।
ਬੁਰਜ ਹਰੀ ਜਿਹੜਾ ਹੈਗਾ ਆਰਓ ਪਲਾਂਟ ਦੀ ਫੋਟੋ ਹੈ ਜਿਹੜਾ ਕਿ ਬੰਦ ਪਿਆ। ਉਸ ਤੋਂ ਬਾਅਦ ਦਲੇਲ ਸਿੰਘ ਵਾਲਾ ਪਿੰਡ ਦਾ ਆਰਓ ਪਲਾਂਟ ਜਿਹੜਾ ਹੈਗਾ ਬੰਦ ਪਿਆ। ਅਸਪਾਲ ਪਿੰਡ ਦਾ ਆਰਓ ਪਲਾਂਟ ਬੰਦ ਪਿਆ। ਮੋਜੋ ਪਿੰਡ ਦਾ ਆਰਓ ਪਲਾਂਟ ਬੰਦ ਪਿਆ। ਮੂਲਾ ਸਿੰਘ ਵਾਲੇ ਦਾ ਪਲਾਂਟ ਬੰਦ ਪਿਆ। ਕੋਟੜੇ ਦਾ ਆਰਓ ਪਲਾਂਟ ਬੰਦ ਪਿਆ। ਮੋਹਰ ਸਿੰਘ ਵਾਲੇ ਦਾ ਆਰਓ ਪਲਾਂਟ ਬੰਦ ਪਿਆ। ਅਕਲੀਏ ਦਾ ਆਰਓ ਪਲਾਂਟ ਬੰਦ ਪਿਆ। ਸੱਦਾ ਸਿੰਘ ਵਾਲੇ ਦਾ ਆਰਓ ਪਲਾਂਟ ਬੰਦ ਪਿਆ। ਗੁਰਥੜੀ ਦਾ ਗੁਰਥੜੀ ਪਿੰਡ ਦਾ ਆਰਓ ਪਲਾਂਟ ਬੰਦ ਪਿਆ। ਅਲੀਸ਼ੇਰ ਖੁਰਦ ਦਾ ਆਰਓ ਪਲਾਂਟ ਬੰਦ ਪਿਆ। ਕੱਲੋ ਪਿੰਡ ਦਾ ਆਰਓ ਪਲਾਂਟ ਬੰਦ ਪਿਆ। ਹੋਡਲਾ ਕਲਾਂ ਦਾ ਆਰਓ ਪਲਾਂਟ ਬੰਦ ਪਿਆ। ਸਹਾਰਨਾ ਦਾ ਆਰਓ ਪਲਾਂਟ ਬੰਦ ਪਿਆ। ਮਾਨ ਬੀਬੜੀਆਂ ਦਾ ਆਰਓ ਪਲਾਂਟ ਬੰਦ ਪਿਆ। ਖੀਵਾ ਖੁਰਦ ਦਾ ਆਰਓ ਪਲਾਂਟ ਬੰਦ ਪਿਆ। ਢੈਪੀ ਦਾ ਆਰਓ ਪਲਾਂਟ ਬੰਦ ਪਿਆ। ਰੱਲੇ ਦਾ ਆਰਓ ਪਲਾਂਟ ਬੰਦ ਪਿਆ, ਬਹੁਤ ਵੱਡਾ ਪਿੰਡ ਹੈ ਜੀ ਰੱਲਾ। ਬੀਰ ਖੁਰਦ ਦਾ ਆਰਓ ਪਲਾਂਟ ਬੰਦ ਪਿਆ। ਇਹ ਚੰਦ ਮੈਂ ਤੁਹਾਨੂੰ ਉਦਾਹਰਨਾਂ ਤੁਹਾਨੂੰ ਇਹਨਾਂ ਦੀਆਂ ਦਿੱਤੀਆਂ ਨੇ ਕਿ ਇਹ ਸਾਰੇ ਲੱਖਾਂ ਰੁਪਈਆ ਲਾ ਕੇ ਜਿਹੜੀ ਸਾਨੂੰ ਆਮ ਲੋਕਾਂ ਨੂੰ ਸਹੂਲਤਾਂ ਦਿੱਤੀ ਸਰਕਾਰ ਨੇ, ਉਹ ਬੰਦ ਪਈ ਹੈ। ਅੱਜ ਲੋਕ ਜਿਹੜਾ ਹੈਗਾ ਗੰਦਾ ਪਾਣੀ ਪੀਣ ਲਈ, ਸੀਵਰ ਦਾ ਪਾਣੀ ਪੀਣ ਲਈ ਮਜਬੂਰ ਹੋਏ ਪਏ ਹੈ। ਹਾਂ, ਇੱਕ ਕੰਮ ਇਹਨਾਂ ਨੇ ਜ਼ਰੂਰ ਕਰਤਾ ਕਿ ਘਰਾਂ ਦੇ ਵਿੱਚ ਇਹਨਾਂ ਨੇ ਸੀਵਰ ਦਾ ਪਾਣੀ ਪਹੁੰਚਾਤਾ। ਤੁਸੀਂ ਦੇਖਿਆ ਹੀ ਹੈ ਪਿਛਲੇ ਸਮੇਂ ਦੌਰਾਨ, ਹੁਣ ਵੀ ਮੌਜੂਦਾ ਵੀ, ਕਿ ਆਮ ਘਰਾਂ ਦੇ ਵਿੱਚ ਜਿਹੜਾ ਹੈਗਾ ਸੀਵਰ ਦਾ ਪਾਣੀ ਫਿਰ ਰਿਹਾ, ਉਹ ਪੀਣ ਲਈ ਲੋਕ ਮਜਬੂਰ ਹੋਏ ਪਏ ਹੈ। ਔਰ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਇਲਾਕੇ ਦੇ ਵਿੱਚ ਲੋਕਾਂ ਨੂੰ ਹੋਈਆਂ ਪਈਆਂ ਜਿਹੜੀਆਂ ਕਿ ਕਦੇ ਸੁਣੀਆਂ ਵੀ ਨਹੀਂ ਸੀ। ਉਹ ਕਾਰਨ ਕੀ ਹੈ? ਕਿਉਂਕਿ ਪ੍ਰਦੂਸ਼ਿਤ ਪਾਣੀ ਪੀ ਰਹੇ ਹੈ।
ਇਹ ਪਲਾਂਟ ਬੰਦ ਹੋ ਚੁੱਕੇ ਹੈ, ਜਿਹੜਾ ਨਹਿਰੀ ਪਾਣੀ ਦੇ ਵਿੱਚ ਸੀਵਰ ਦਾ ਪਾਣੀ ਰਲ ਕੇ ਲੋਕਾਂ ਤੱਕ ਜਾ ਰਿਹਾ ਹੈ, ਜਿਹਦੇ ਕਰਕੇ ਬਹੁਤ ਵੱਡਾ ਜਿਹੜਾ ਹੈਗਾ ਲੋਕਾਂ ਦਾ ਨੁਕਸਾਨ ਹੋ ਰਿਹਾ। ਅੱਜ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹ ਮੁੱਦਾ ਸਰਕਾਰ ਦੇ ਲੋਕਾਂ ਦੇ ਧਿਆਨ 'ਚ ਲਿਆ ਰਿਹਾ ਕਿ ਜਿਹੜੀ ਗੱਲਾਂ ਕਰਦੀ ਹੈ ਸਰਕਾਰ ਕਿ ਅਸੀਂ ਆਮ ਲੋਕਾਂ ਲਈ ਕੰਮ ਕਰਦੇ ਹਾਂ, ਇੱਥੇ ਤੁਸੀਂ ਇਹਦੇ ਤੇ ਮਸ਼ਹੂਰੀ ਆਪਦੀ ਝਾੜੂ ਲਗਾ ਕੇ ਥੋੜ੍ਹਾ ਜਿਹਾ ਖਰਚ ਕਰਕੇ ਇਹਨੂੰ ਚਾਲੂ ਵਰਕਿੰਗ ਕੰਡੀਸ਼ਨ 'ਚ ਕਰ ਦਿਓ, ਇੱਥੇ ਕਰ ਦਿਓ ਮਸ਼ਹੂਰੀ ਆਪਦੀ। ਤੁਸੀਂ ਤਾਂ ਸਾਡੀਆਂ ਆਲਰੇਡੀ ਚੱਲਦੀਆਂ ਡਿਸਪੈਂਸਰੀਆਂ ਦੇ ਰੰਗ ਫੇਰ ਕੇ ਤੁਸੀਂ ਮੁਹੱਲਾ ਕਲੀਨਿਕ ਲਿਖਤਾ ਆਮ ਆਦਮੀ ਦਾ, ਤੇ ਇੱਥੇ ਤੁਸੀਂ ਆਰਓ ਬੰਦ ਪਏ ਐ, ਪਿਛਲੀਆਂ ਸਰਕਾਰਾਂ ਦੇ ਸਮੇਂ ਚੱਲੇ ਨੇ, ਔਰ ਇਹਨਾਂ ਨੂੰ ਥੋੜ੍ਹੀ ਬਹੁਤੀ ਇਹਨਾਂ ਤੇ ਖਰਚ ਕਰਕੇ ਤੁਸੀਂ ਜਿਹੜਾ ਹੈਗਾ ਸਾਡੇ ਆਰਓ ਪਲਾਂਟ ਚਲਾ ਦਿਓ ਤਾਂ ਕਿ ਲੋਕਾਂ ਨੂੰ ਇਹ ਪਾਣੀ ਦੀ ਸ਼ੁੱਧ ਪਾਣੀ ਮਿਲ ਸਕੇ, ਲੋਕਾਂ ਨੂੰ ਜਿਹੜਾ ਹੈਗਾ ਬਿਮਾਰੀਆਂ ਤੋਂ ਬਚਾਅ ਹੋ ਸਕੇ। ਮੈਂ ਹੋਰ ਤੁਹਾਨੂੰ ਦੱਸਦਾ ਕਿ ਹਰ ਹਰ ਵਿਅਕਤੀ ਜਿਹੜਾ ਕਿ ਜਿਨ੍ਹਾਂ ਦੇ ਏਰੀਏ 'ਚ ਆਰਓ ਲੱਗਿਆ ਹੋਇਆ ਸੀ, ਉਹਨਾਂ ਨੂੰ ਸੌ ਰੁਪਈਆ ਮੰਥ ਜਿਹੜਾ ਹੈਗਾ ਘਰ ਮਗਰ ਉਹ ਪੇ ਕਰਦੇ ਸੀ ਔਰ ਵੀਹ ਲੀਟਰ ਡੇਲੀ ਦਾ ਪਾਣੀ ਉਹਨਾਂ ਨੂੰ ਆਰਓ ਤੋਂ ਮਿਲਦਾ ਸੀ, ਜਿਹੜਾ ਕਿ ਇੱਕ ਪਰਿਵਾਰ ਦੇ ਪੀਣ ਲਈ ਬਹੁਤ ਰਹਿੰਦਾ ਸੀ। ਇਹ ਸਹੂਲਤ ਆ ਜਿਹੜੀ ਇਹਨਾਂ ਨੇ ਚਲਦੀ ਜਿਹੜੀ ਹੈਗੀ ਹੈ ਖਤਮ ਕੀਤੀ ਔਰ ਇਹਨਾਂ ਦਾ ਕੋਈ ਇਸ ਗੱਲ ਵੱਲ ਧਿਆਨ ਨਹੀਂ ਹੈ। ਮੈਂ ਇਹ ਕਹਿੰਦੇ ਆ ਨਾ ਕਿ ਰਾਜਨੀਤੀ ਕਰਦੇ ਆ, ਰਾਜਨੀਤੀ ਅਸੀਂ ਮੁੱਦਿਆਂ ਦੀ ਕਰਦੇ ਆ, ਹਮੇਸ਼ਾ ਕਰਦੇ ਰਵਾਂਗੇ। ਸਰਕਾਰ ਦੀਆਂ ਜੋ ਨਲਾਇਕੀਆਂ ਨੇ, ਜਿੱਥੇ ਸਰਕਾਰ ਜਿਹਦਾ ਧਿਆਨ ਹੈ ਨਹੀਂ, ਉਹ ਅਸੀਂ ਮੁੱਦਾ ਸਰਕਾਰ ਦੇ ਸਾਹਮਣੇ ਰੱਖਾਂਗੇ। ਮੈਂ ਬੇਨਤੀ ਕਰਾਂਗਾ ਮੌਜੂਦਾ ਵਿਧਾਇਕ ਸਾਹਿਬ ਨੂੰ ਕਿ ਤੁਸੀਂ ਜਿਹੜਾ ਹੈਗਾ ਵਾਹ ਵਾਹ ਖੱਟਣ ਤੇ ਸੱਤ ਸੌ ਕਰੋੜ ਰੁਪਈਆ ਤੁਸੀਂ ਸਾਲ ਦਾ ਇਸ਼ਤਿਹਾਰਾਂ ਤੇ ਲਾ ਰਹੇ ਹੋ, ਮਸ਼ਹੂਰੀਆਂ ਤੇ ਲਾ ਰਹੇ ਹੋ ਸਰਕਾਰ, ਤੇ ਕਿਰਪਾ ਕਰਕੇ ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਇਹ ਆਰਓ ਪਲਾਂਟ ਚੱਲਦੇ ਕਰ ਦਿਓ, ਆਮ ਲੋਕਾਂ ਨੂੰ ਫਾਇਦਾ ਮਿਲੇ, ਸ਼ੁੱਧ ਪਾਣੀ ਮਿਲੇ, ਬਿਮਾਰੀਆਂ ਤੋਂ ਬਚਾਅ ਹੋ ਸਕੇ।
ਤਾਂ ਤੁਸੀਂ ਵੀ ਸੁਣਿਆ ਵੀ ਇਹ ਲੋਕਾਂ ਦੀ ਸਹੂਲਤ ਅੱਜ ਬੰਦ ਪਈ ਹੈ, ਜਿੱਥੇ ਪਿਛਲੀ ਸਰਕਾਰਾਂ ਨੇ ਚੱਲਦੇ ਰੱਖੇ ਸੀਗੇ, ਲੋਕਾਂ ਨੂੰ ਸਹੂਲਤ ਮਿਲ ਰਹੀ ਸੀ, ਗਰੀਬ ਪਰਿਵਾਰਾਂ ਤੱਕ ਪਿਉਰੀਫਾਈ ਵਾਟਰ ਮਿਲ ਰਿਹਾ ਸੀ, ਉਹਨਾਂ ਨੂੰ ਪੀਣ ਦਾ ਪਾਣੀ ਮਿਲ ਰਿਹਾ ਸੀ, ਪਰ ਅੱਜ ਇਹ ਕਿਸ ਤਰੀਕੇ ਦੇ ਨਾਲ ਖੰਡਰ ਬਣੇ ਪਏ ਨੇ। ਤਾਂ ਉੱਥੇ ਹੀ ਐਡਵੋਕੇਟ ਗੁਰਪ੍ਰੀਤ ਸਿੰਘ ਵਿੱਕੀ ਨੇ ਵੀ ਇਹੀ ਅਪੀਲ ਕੀਤੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਜਿਵੇਂ ਮੁਹੱਲਾ ਕਲੀਨਿਕ ਡਿਸਪੈਂਸਰੀਆਂ ਨੂੰ ਕਹਿ ਸਕਦੇ ਵੀ ਰੈਨੋਵੇਟ ਕਰਕੇ ਬਣਾਤੇ, ਤਾਂ ਉੱਥੇ ਇਸ ਨੂੰ ਵੀ ਰੈਨੋਵੇਟ ਕੀਤਾ ਜਾ ਸਕਦਾ, ਇਸ ਨੂੰ ਵੀ ਜਿਹੜਾ ਸੁਧਾਰ ਕੇ ਇਹ ਚੱਲਦੇ ਕੀਤੇ ਜਾ ਸਕਦੇ ਨੇ ਤਾਂ ਜੋ ਪਰਿਵਾਰਾਂ ਨੂੰ ਇੱਕ ਨਵੀਂ ਸਹੂਲਤ ਮਿਲ ਸਕੇ ਤੇ ਫਿਰ ਉਹ ਕਹਿ ਸਕਣ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਲੋਕਾਂ ਦੇ ਲਈ ਕੋਈ ਸਹੂਲਤ ਪੈਦਾ ਕੀਤੀ ਹੈ। ਹੁਣ ਦੇਖਣਾ ਹੈ ਵੀ ਆਰਓ ਕਦੋਂ ਚੱਲਦੇ ਨੇ, ਕਿੰਨਾ ਚਿਰ ਇਹ ਬੰਦ ਰਹਿੰਦੇ ਨੇ ਤੇ ਇਹਨਾਂ ਦਾ ਹਾਲ ਜਿਹੜਾ ਜਿਹੜਾ ਇਹਨਾਂ ਤੇ ਰੁਪਈਆ ਖਰਚ ਹੋਇਆ, ਕੀ ਇਹ ਇਸੇ ਤਰ੍ਹਾਂ ਜਾਇਆ ਜਾਊਗਾ ਜਾਂ ਇਸ ਦਾ ਕੋਈ ਸੁਧਾਰ ਹੋਵੇਗਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਐਫਓਪੀ ਨਿਊਜ਼, ਮਾਨਸਾ।